ਦੋਸਤੋ, ਬਠਿੰਡਾ ਦੀ ਸਰਹੰਦ ਨਹਿਰ ਤੇ ਖੜੇ ਹਾਂ ਇਸ ਵਕਤ। ਜਿਹੜਾ ਇਹ ਪੁਆਇੰਟ ਹੈ, ਇਹ ਪਰਸਾ ਨਗਰ ਦੇ ਜਿਹੜਾ ਪੁਆਇੰਟ ਹੈ, ਲਾਸਟ ਜਾ ਕੇ ਬਹਿਮਣ ਨੂੰ ਜਾਂਦਾ ਜਿਹੜਾ ਰੋਡ। ਪਰ ਇਸ ਤੋਂ ਪਿੱਛੇ ਜਿਹੜਾ ਰਾਜੀਵ ਗਾਂਧੀ ਨਗਰ ਹੈ, ਉੱਥੇ ਜਿਹੜਾ ਨਹਿਰ ਦਾ ਪੁਆਇੰਟ ਪੈਂਦਾ, ਉੱਥੇ ਪੁਲ ਹੈ ਇੱਕ ਉੜੀਆ ਬਸਤੀ। ਉੱਥੇ ਕੱਲ੍ਹ ਇੱਕ ਬੱਚਾ ਨਹਾਉਣ ਗਿਆ ਸੀ, ਜਨਤਾ ਨਗਰ ਦਾ ਬੱਚਾ ਸੀਗਾ, ਨੌ ਦਸ ਸਾਲ ਦੀ ਉਮਰ ਸੀ ਉਹਦੀ ਤੇ ਕਿਸ਼ਨ ਨਾਮ ਸੀ ਉਹਦਾ। ਉਹ ਕੱਲ੍ਹ ਨਹਾਉਣ ਗਿਆ ਸੀਗਾ ਆਪਣੇ ਦੋਸਤਾਂ ਨਾਲ ਤੇ ਉੱਥੋਂ ਉਹ ਡੁੱਬ ਗਿਆ ਤੇ ਅੱਗੇ ਚਲਾ ਗਿਆ। ਉਹਦੇ ਦੋਸਤ ਜਿਹੜੇ ਸੀਗੇ, ਦੱਸਿਆ ਜਾਂਦਾ ਕਿ ਡਰ ਗਏ, ਉਹਨਾਂ ਨੇ ਦੱਸਿਆ ਨਹੀਂ ਘਰੇ ਜਾ ਕੇ ਵੀ ਨਹਾਉਣ ਗਏ ਸੀ ਅਸੀਂ। ਉਹ ਡੁੱਬ ਕੇ ਅੱਗੇ ਚਲਾ ਗਿਆ ਤੇ ਕੱਲ੍ਹ ਦਾ ਲਾਪਤਾ। ਉਹਦੇ ਘਰ ਦੇ ਉਹਦੀ ਭਾਲ ਕਰ ਰਹੇ ਸੀਗੇ, ਪਰ ਬਾਅਦ ਚ ਪਤਾ ਲੱਗਿਆ ਕਿ ਉਹ ਨਹਾਉ- ਨਹਿਰ 'ਚ ਨਹਾਉਣ ਗਿਆ ਸੀ, ਉੱਥੇ ਡੁੱਬ ਗਿਆ ਤੇ ਡੁੱਬ ਕੇ ਉਹਦੀ ਡੈੱਡ ਬੋਡੀ ਜਿਹੜੀ ਅੱਗੇ ਚਲੀ ਗਈ। ਉਹਦੀ ਭਾਲ ਸਵੇਰ ਤੋਂ ਲਗਾਤਾਰ ਜਾਰੀ ਹੈ। ਐਨਡੀਆਰਐਫ ਦੀਆਂ ਟੀਮਾਂ ਤੇ ਜਿਹੜੀ ਪੁਲਿਸ ਹੈ।
संदीप ने भी नहीं फोन ਚੱਕਿਆ सर, उसने फोन उठाया नहीं। अगर आपको कंफर्म हो गया यही है वो तो आप चले जाना, तो मैं हॉस्पिटल में जाता हूँ सर।
ਮੈਸੇਜ ਆ ਗਿਆ ਜੀ ਉਹਨਾਂ ਦਾ।
आ गया।
ਹਾਂਜੀ।
वही है तो फिर सर आपको कंफर्म ही है, क्लोज आपका जो करना है तो कर लो सर।
ਤੇ ਤੇ ਹੁਣ ਕੁਛ ਦੇਰ ਪਹਿਲਾਂ ਸਹਾਰਾ ਜਨ ਸੇਵਾ ਨਾਲ ਜਿਹੜੀ ਇਹਦੀ ਭਾਲ ਕਰ ਰਹੀ ਸੀਗੀ ਸਹਾਰਾ ਜਨ ਸੇਵਾ ਟੀਮ, ਉਹਨਾਂ ਦੇ ਵਲੰਟੀਅਰਾਂ ਨੇ ਮੈਸੇਜ ਕੀਤਾ ਹੁਣੇ ਸੰਦੀਪ ਸਿੰਘ ਗਿੱਲ ਨੇ ਕਿ ਜਿਹੜਾ ਅ, ਕੋਠਾ ਗੁਰੂ ਤੋਂ ਜਿਹੜਾ ਇਹਦੀ ਡੈੱਡ ਬੋਡੀ ਬੱਚੇ ਦੀ ਮਿਲ ਗਈ ਹੈ, ਵੈਰੀਫਾਈ ਹੋ ਗਿਆ, ਉਹੀ ਬੱਚਾ ਕਿਸ਼ਨ ਸੀਗਾ ਜਿਹੜਾ ਜਨਤਾ ਨਗਰ ਦਾ ਰਹਿਣ ਵਾਲਾ, ਨੌ ਦਸ ਸਾਲ ਦਾ ਬੱਚਾ।
कौन कौन आ रहे हो? आ जाओ फिर ਬਾੜੀਏ ਦੇ ਨਾਲ ਆ ਰਹੇ ਹੋ।
ਉਹ ਨਹਿਰ 'ਚ ਨਹਾਉਣ ਗਿਆ ਸੀ ਤੇ ਡੁੱਬ ਗਿਆ ਸੀ ਤੇ ਅੱਜ ਉਹਦੀ ਡੈੱਡ ਬੋਡੀ ਉਹਦੀ ਕੁਛ ਦੇਰ ਪਹਿਲਾਂ ਮਿਲ ਗਿਆ। ਐਨਡੀਆਰਐਫ ਐਨਡੀਆਰਐਫ ਤੇ ਪੁਲਿਸ ਤੇ ਸਮਾਜ ਸੇਵੀ ਸੰਸਥਾਵਾਂ, ਸਹਾਰਾ ਨੌਜਵਾਨ ਇਹ ਲੱਭ ਰਹੀਆਂ ਸੀਗੀਆਂ ਤੇ ਸਹਾਰਾ ਜਨ ਸੇਵਾ ਦਾ ਹੁਣੇ ਮੈਸੇਜ ਆਇਆ ਕਿ ਬੱਚੇ ਦੀ ਡੈੱਡ ਬੋਡੀ ਜਿਹੜੀ ਹੈਗੀ ਆ ਮਿਲ ਗਈ ਹੈ। ਤੇ ਥੋੜਾ ਨਹਿਰ ਦਾ ਪਾਣੀ ਜਿਹੜਾ ਹੈਗਾ ਇਸ ਵਕਤ ਪਿੱਛੇ ਮੀਂਹ ਪੈ ਰਹੇ ਨੇ ਤੇ ਜ਼ਿਆਦਾ ਇਹਦਾ ਲੈਵਲ ਵਧਿਆ ਹੋਇਆ, ਨਹਿਰ ਦਾ ਪਾਣੀ ਫੁੱਲ ਹੈ ਤੇ ਬੱਚੇ ਛੋਟੀ ਉਮਰ ਦੇ ਹੁੰਦੇ ਆ, ਇਹਦੇ ਵਿੱਚ ਜਿਹੜੇ ਹੈਗੇ ਆ ਨਹਾਉਣ ਆ ਜਾਂਦੇ ਆ। ਪਹਿਲਾਂ ਵੀ ਕਈ ਵਾਰ ਕਾਂਡ ਹੋ ਚੁੱਕੇ ਆ ਇਸ ਤਰ੍ਹਾਂ ਦੇ ਕਿ ਬੱਚੇ ਨਹਾਉਣ ਜਾਂਦੇ ਆ, ਡੁੱਬ ਜਾਂਦੇ ਇਹਦੇ ਵਿੱਚ ਫਿਰ, ਕਿਉਂਕਿ ਸੀੜੀਆਂ ਵੀ ਹੈ ਨਹੀਂ ਇਹਦੇ ਉੱਤੇ, ਪੌੜੀਆਂ ਵੀ ਨਿਕਲਣ ਹੈ ਨਹੀਂ ਤੇ ਸੀਮੈਂਟਡ ਹੈ ਇਹਦੇ ਕਿਨਾਰੇ, ਤੇ ਕਿਨਾਰੇ ਸੀਮੈਂਟਡ ਹੈ ਤੇ ਪਾਣੀ ਦਾ ਵਹਾਅ ਤੇ ਤੇਜ਼ ਤੇਜ਼ ਹੈਗਾ। ਜਿੱਥੇ ਜਿੱਥੇ ਪੁਆਇੰਟ ਹੈ ਇੱਥੇ ਉੱਥੇ ਬੱਚੇ ਨਹਾਉਣ ਲੱਗ ਜਾਂਦੇ ਆ ਤੇ ਨਹੀਂ ਸੰਭਿਆ ਸੰਭਲਿਆ ਗਿਆ ਤੇ ਬੱਚਾ ਡੁੱਬ ਕੇ ਆਪਦੀ ਜਾਨ ਗਵਾ ਬੈਠਾ। ਦੱਸਿਆ ਕੀ ਜਾਂਦਾ ਕਿ ਬੱਚਾ ਇਕਲੌਤਾ ਇਕਲੌਤਾ ਹੀ ਸੀਗਾ। ਸੋ ਬੱਚਿਆਂ ਦਾ ਧਿਆਨ ਰੱਖਿਆ ਕਰੋ ਤੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਇੱਥੇ ਨਹਿਰ ਦੇ ਵਿੱਚ ਨਹਾਉਣ ਤੋਂ ਗੁਰੇਜ਼ ਹੀ ਕਰਨ।
ਹੋ ਗਿਆ।
फोटो आनी चाहिए ना, मतलब जो है बॉडी की फोटो आ जाए फेस की तो चलो कंफर्म उसी से करवा लेते हैं।
ਮੰਗਾ ਮੰਗਵਾ ਲੈਂਦੇ ਆਪਾਂ, ਮੰਗਾ ਮੰਗਾ ਲੈਂਦੇ ਆਪਾਂ।
हाँ तो ओ फिर आप हम कंफर्म कर लेने, ठीक है ही बच्चा है।
ਆ ਫੋਟੋ ਮੰਗਾ ਲਾ। ਹੂੰ ਕੀ ਕਹਿੰਦਾ ਉਹ ਸੰਦੀਪ ਦਾ ਮੈਸੇਜ ਹੈ?
ਹਾਂ, ਸੰਦੀਪ ਕਹਿੰਦਾ ਮਿਲ ਗਿਆ ਬੱਚਾ ਜਿਹੜਾ ਲਾਪਤਾ ਸੀ ਨਾ।
वैसे तो है फोटो तो।
ਹੂੰ ਕੋਠੇ ਗੁਰੂ ਸੂਏ ਤੋਂ ਹੈ।
ਕੋਠਾ ਗੁਰੂ ਕੇ ਸੂਏ ਚ। ਹਾਂ, ਸੂਏ 'ਚ।
ਸੁਣਾ ਹੀ ਵਾਲੀ ਆਡੀਓ, ਆਡੀਓ ਸੁਣਾ। ਆ ਸੰਦੀਪ ਦਾ।
ਥੋੜ੍ਹੀ ਦੇਰ ਪਹਿਲਾਂ ਸੂਚਨਾ ਮਿਲੀ ਸੀ ਕਿ ਬੱਚਾ ਕੱਲ੍ਹ ਦਾ ਸਰਹੰਦ ਨਹਿਰ ਰਾਜੀਵ ਗਾਂਧੀ ਕਲੋਨੀ ਕੋਲੋਂ ਕਿ ਡੁੱਬਿਆ ਹੋਇਆ ਗਾ। ਉਹਦੇ ਦੋਸਤਾਂ ਨੇ ਦੱਸਿਆ ਸੀ, ਉਹਦੇ ਪਰਿਵਾਰਕ ਮੈਂਬਰਾਂ ਦਾ ਅੱਜ ਮੈਸੇਜ ਆਇਆ ਸੀ, ਜਿਸ ਕਰਕੇ ਸਹਾਰਾ ਟੀਮ, ਸਹਾਰਾ ਦੋ ਐਂਬੂਲੈਂਸ ਟੀਮਾਂ ਸਵੇਰ ਦੀਆਂ ਲੱਗੀਆਂ ਹੋਈਆਂ ਸੀਗੀਆਂ। ਜਿਹੜੀ ਕਿ ਉਹ ਨੌ ਦਸ ਸਾਲ ਬੱਚੇ ਦੀ ਏਜ ਆ, ਉਹਦੀ ਡੈੱਡ ਬੋਡੀ ਕੋਠਾ ਗੁਰੂ ਕਾ ਅਹ, ਸੂਏ ਦੇ ਵਿੱਚੋਂ ਮਿਲ ਗਈ ਹੈ ਤੇ ਸਹਾਰਾ ਟੀਮ ਲੈ ਕੇ ਆ।
ਠੀਕ ਹੈ ਜੀ।
ਹਾਂ, ਬੱਚਾ ਦਿਖਾਓ।
ਆ ਬੱਚੇ ਦੀ ਫੋਟੋ ਜੀ, ਵੱਡੀ ਕਰੀ ਫੋਟੋ ਬਸ ਬਸ। ਇੱਕ ਆ ਲਓ ਜੀ, ਆਹ ਬੱਚੇ ਦੀ ਫੋਟੋ ਹੈ। ਨੌ ਦਸ ਸਾਲ ਦੀ ਏਜ ਹੈ ਇਹਦੀ। ਇੰਨਾ ਕੁ ਬੱਚਾ ਜਿਹੜਾ, ਪਾਣੀ ਬਹੁਤ ਜ਼ਿਆਦਾ ਤੇਜ਼ ਸੀਗਾ ਪਿੱਛੋਂ ਕਿਉਂਕਿ ਮੀਂਹ ਪੈ ਰਿਹਾ, ਨਹਿਰ ਦਾ ਪਾਣੀ ਤੇਜ਼ ਆ, ਸੋ ਬੱਚਾ ਨਹੀਂ ਸੰਭਾਲ ਸਕਿਆ। ਤੇ ਉਹਦੇ ਗੁਆਂਢੀ ਕੌਣ ਹੈ ਯਾਰ? ਗੁਆਂਢੀ ਖੜੇ ਜਿਹੇ ਉਹਦੇ ਹੈਂ ਚਲੇ ਗਏ।
ਚਲੇ ਗਏ।
ਤੇ ਡੈਡ ਬੋਡੀ ਲੈ ਕੇ ਜਿਹੜਾ ਸਹਾਰਾ ਏਜੰਸੀ ਵਾ ਉਹ ਪਹੁੰਚ ਰਿਹਾ ਇੱਥੇ। ਇੱਥੇ ਵੀ ਨਹਾਉਂਦੇ ਹੋਣਗੇ ਜਵਾਕ ਨਾ ਜੀ? ਇੱਥੇ ਵੀ ਨਹਾਉਂਦੇ ਆ ਜਵਾਕ?
ਪਤਾ ਨਹੀਂ ਵਾਹਿਗੁਰੂ, ਸਾਨੂੰ ਨਹੀਂ ਪਤਾ।
ਹਾਂ, ਛੋਟੇ ਜਵਾਕ,
ਬੱਚੇ ਤਾਂ ਫਿਰ ਉਹਨਾਂ ਦਾ ਐਂ ਹੀ ਹੁੰਦਾ ਜੀ, ਬੱਚਿਆਂ ਦਾ ਤਾਂ ਇੱਕ।
ਕਿਉਂਕਿ ਇੱਥੇ ਨਾ ਕੋਈ ਹੈ ਨਹੀਂ ਸੇਫਟੀ ਹੈ ਨਹੀਂ, ਕੱਸੀਆਂ ਲਮਕਾ ਕੇ ਆਪ ਹੀ ਆਈ ਜਾਂਦੇ ਆ। ਪਾਣੀ ਤੇਜ਼ ਹੈਗਾ।
ਹਾਂ, ਪਾਣੀ ਇਹ ਨਾ ਤੁਸੀਂ ਜੇ ਜਾਣਾ ਹੀ ਆ ਤਾਂ ਉਹ ਉੱਥੇ ਤੇ ਉਹਨੇ ਤੋਂ ਅੱਗੇ ਜਿਹਦੇ ਦੋ ਸੂਏ ਪਾੜਦੇ ਆ, ਉਧਰ ਗਾਂਹ ਜਾ ਕੇ ਪਤਾ ਕਰੋ, ਇੱਥੇ ਨਹੀਂ।
ਨਹੀਂ, ਆ ਗਿਆ ਬੱਚਾ, ਮਿਲ ਗਿਆ ਜੀ, ਮਿਲ ਗਿਆ, ਮਿਲ ਗਿਆ।
ਮਿਲ ਗਿਆ? ਸ਼ੁਕਰ ਹੈ, ਸ਼ੁਕਰ ਹੈ ਭਾਈ।
ਨਹੀਂ ਨਹੀਂ, ਡੈਡ ਡੈਡ ਬੋਡੀ ਮਿਲੀ ਉਹਦੀ, ਡੈਡ ਬੋਡੀ ਮਿਲੀ ਆ।
ਹਾਂ ਚੱਲ, ਮਾੜੀ ਜਿਹੜਾ ਕਿ ਵਿਚਾਰਿਆਂ ਨੁਕਸਾਨ ਹੋ ਗਿਆ।
ਉਹ ਕੱਲ੍ਹ ਦਾ ਡਿੱਗਿਆ ਨਾ ਤਾਂ ਕੱਲ੍ਹ ਦਾ। ਹਾਂ, ਤੇ ਸਹਾਰਾ ਜਨ ਸੇਵਾ ਦੀ ਟੀਮ ਹੈ ਜਿਹੜੀ, ਸੰਦੀਪ ਸਿੰਘ ਗਿੱਲ ਮੌਕੇ ਤੇ ਪਹੁੰਚੇ ਹੋਏ ਆ ਤੇ ਉਹ ਲੈ ਕੇ ਤੇ ਪਹੁੰਚ ਰਿਹਾ। ਹੂੰ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ। ਸੋ ਆਪਣੇ ਬੱਚਿਆਂ ਨੂੰ ਸਮਝਾਓ ਕਿ ਇਹ ਜਿਹੜੀ ਨਹਿਰ ਹੈ ਇਹਦੇ ਨਹਾਉਣ ਤੋਂ ਗੁਰੇਜ਼ ਕਰਨ, ਅੱਗੇ ਕੀਮਤੀ ਜਾਨ ਕਾ ਪਹਿਲਾਂ ਵੀ ਕਈ ਕੀਮਤੀ ਜਾਨਾਂ ਇੱਥੇ ਜਾ ਚੁੱਕੀ ਨੇ ਇਸ ਨਹਿਰ ਦੇ ਵਿੱਚ। ਇਸ ਪੁਆਇੰਟ ਤੇ ਅਕਸਰ ਦੇਖਿਆ ਤਾਂ ਗਰਮੀ ਜੋ ਵੱਧਦੀ ਹੈ, ਇੱਥੇ ਜਵਾਕ ਛੋਟੇ ਵੱਡੇ ਸਾਰੇ ਨਹਾਉਂਦੇ ਹੈਗੇ। ਆਹ ਦੇਖੋ, ਕਿਉਂਕਿ ਇੱਥੇ ਨੀਚੇ ਉਤਰਨ ਦੇ ਲਈ ਕੋਈ ਪੌੜੀਆਂ ਹੈ ਨਹੀਂ, ਇੱਕੋ ਹੀ ਜਗ੍ਹਾ ਪੌੜੀਆਂ ਬਣੀਆਂ ਹੋਈਆਂ ਨੇ ਜਿੱਥੇ ਗਣੇਸ਼ ਵਿਸਰਜਨ ਦੇ ਘਾਟ ਲੱਗੇ ਹੋਏ ਆ, ਉਸ ਜਗ੍ਹਾ ਤੇ ਪੌ- ਪੌੜੀਆਂ ਬਣੀਆਂ ਹੋਈਆਂ। ਬਾਕੀ ਅੱਗੇ ਪਿੱਛੇ ਦੂਰ ਤੱਕ ਇਹ ਪੱਕੀ ਕਰਤੀ ਗਈ ਹੈ ਤੇ ਪੌੜੀਆਂ ਹੈ ਨਹੀਂ ਨਾ ਨਿਕਲਣ ਵਾਸਤੇ ਆ। ਸੋ ਹਾਂਜੀ ਗੁਰੀ ਜੀ, ਕੀ ਹਾਲ ਹੈ? ਹੈਲੋ ਜੀ, ਹੈਲੋ। ਕੋਈ ਪੁੱਛਣਾ ਹੈ?
ਤਾਂ ਐਨਡੀਆਰਐਫ ਦੀ ਜਿਹੜੀ ਟੀਮ ਹੈ, ਉਹ ਵੇਟ ਕਰ ਰਹੀ ਹੈ ਕਿ ਵੈਰੀਫਾਈ ਹੋ ਜਾਏ ਕਿ ਬੱਚਾ ਜਿਹੜਾ ਮਿਲਿਆ ਉਹੀ ਉਹੀ ਬੱਚਾ ਜਿਹੜਾ ਲਾਪਤਾ ਹੋਇਆ ਸੀਗਾ ਜਾਂ ਕੋਈ ਹੋਰ ਹੈ। ਤਾਂ ਵੇਟ ਕਰ ਰਿਹਾ, ਸਹਾਰਾ ਜਨ ਸੇਵਾ ਜਿਹੜੀ ਲੈ ਕੇ ਇੱਥੇ ਪਹੁੰਚ ਰਹੀ ਹੈ, ਤਾਂ ਉਸ ਤੋਂ ਵੈਰੀਫਾਈ ਹੋ ਜਾਊਗਾ, ਫਿਰ ਵੀ ਇਹਨਾਂ ਦਾ ਵੀ ਆ ਜਿਹੜਾ ਕੰਮ ਹੈ ਖਤਮ। ਅਫੀਸ਼ੀਅਲ ਰਿਪੋਰਟ ਕਰਨੀ ਹੁੰਦੀ ਹੈ ਇਹਨਾਂ ਨੇ ਵੀ। ਪਿੰਡ ਕੋਟ ਗੁਰੂ ਤੇ ਮਿਲੀ ਹੈ ਜੀ ਡੈੱਡ ਬੋਡੀ। ਠੀਕ ਆ ਜੀ, ਕੋਟ ਗੁਰੂ। ਇਹ ਕੌਣ ਹੈ ਜੀ?
ਪਛਾਣ ਲਿਆ ਜੀ ਉਹਨਾਂ ਨੇ, ਉਹ ਮੁੰਡੇ ਨਾ WhatsApp ਕਰਕੇ ਉਹ ਕਹਿੰਦਾ ਉਹੀ ਆ, ਚਲੋ ਚਲੇ ਗਏ।
ਇੱਕ ਮਿੰਟ, ਤੁਸੀਂ ਉੱਥੇ ਗਏ ਸੀ?
ਮੰਗਾ ਮੰਗਾ ਲੈਨੇ ਜੀ।
ਤੁਸੀਂ ਕੌਣ ਹੋ, ਬੱਚੇ ਦੇ ਕੋਈ ਰਿਸ਼ਤੇਦਾਰ?
ਅਸੀਂ ਗਲੀ 'ਚ ਰਹਿੰਦੇ ਹਾਂ ਜੀ ਉਹਨਾਂ ਦੇ।
ਅੱਛਾ, ਨਹੀਂ ਕਿੰਨੇ ਸਾਲ ਦਾ ਬੱਚਾ ਸੀਗਾ ਜੀ ਇਹ?
ਉਹ ਜੀ ਤੂੰ ਬੋਲਣ ਗੱਗੂ ਬਾਈ ਬੋਲੀ।
ਕੋਈ ਗੱਲ ਨਹੀਂ, ਵੈਸੇ ਹੀ ਦੱਸ ਦਿਓ ਆਪਾਂ।
ਅੱਠ ਨੌ ਸਾਲ ਦਾ ਸੀਗਾ ਜੀ।
ਅੱਠ ਨੌ ਸਾਲ ਦਾ ਜੀ।
ਹਾਂ ਹਾਂ, ਅੱਠ ਨੌ ਨੌ ਸਾਲਾਂ ਦਾ ਸੀਗਾ ਜੀ।
ਅੱਠ ਨੌ ਸਾਲ ਦਾ।
ਤੇ ਕਿਵੇਂ ਦੱਸਿਆ ਵੀ ਹੋਰ ਵੀ ਨਹਾਉਣ ਦੇ ਨਾਲ ਗਏ ਸੀ ਇਹਦੇ ਉਹਦੇ ਪਾਸੇ?
ਨੰਬਾ ਜਵਾਕ ਸੀਗੇ ਜੀ, ਨੌ ਇਕੱਠੇ ਹੋ ਕੇ ਵਗ ਗਏ ਬਸ।
ਅੱਛਾ,
ਜਵਾਕਾਂ ਦਾ ਜੀ ਤੁਹਾਨੂੰ ਪਤਾ, ਤਿਲਕ ਤੁਲਕ ਕੇ ਪੈਰ ਤਿਲਕ ਕੇ ਪਤਾ ਨਹਾਉਂਦਾ ਸੀਗਾ ਜੀ।
ਤੇ ਕਿਵੇਂ ਇਕੱਲਾ ਹੀ ਜਵਾਕ ਸੀਗਾ ਮਤਲਬ?
ਤਾਂ ਨਾ ਹੀ ਦੋ ਦੋ ਜਣੇ ਹੋਰ ਸੀਗੇ, ਉਹਨਾਂ ਨੇ ਜਵਾਕਾਂ ਨੇ ਡਰਦੇ ਨਹੀਂ ਦੱਸਦੇ ਜਵਾਕ ਜੀ।
ਨਹੀਂ ਨਹੀਂ, ਮੰਨ ਲਓ ਵੀ ਇਹ ਮਾਪਿਆਂ ਦਾ ਘਰੇ ਆਪਦਾ ਇਕੱਲਾ ਹੀ ਸੀਗਾ।
ਹਾਂ, ਮਾਪਿਆਂ ਦਾ ਇਕੱਲਾ ਹੀ ਸੀਗਾ ਜੀ। ਹਾਂ, ਇਹ ਅੱਠ ਨੌ ਨੌ ਸਾਲਾਂ ਦਾ ਸੀਗਾ, ਨੌ ਦਸ ਸਾਲਾਂ ਦਾ।
ਕਿੰਨੇ ਸਾਲ ਦਾ ਦੱਸਿਆ ਸੀ? ਨੌ ਸਾਲ ਦਾ।
ਹਾਂਜੀ।
ਕੀ ਕਰਦਾ ਤੇ ਕਰਦੇ?
ਘਰ ਦੇ ਤਾਂ ਇਹਦੀ ਮੰਮੀ ਵਿਚਾਰੀ ਦਿਹਾੜੀ ਕਰਦੀ ਹੈ ਮਿਸਤਰੀਆਂ ਨਾਲ ਜੀ।
ਅੱਛਾ, ਤੇ ਕਿੱਥੇ ਮਿਲਿਆ ਹੁਣ?
ਹਾਂ,
ਤੁਸੀਂ ਗਏ ਸੀ ਇਹਦੇ ਨਾਲ?
ਹੁਣ ਪਤਾ ਨਹੀਂ ਉਹ ਸਹਾਰਾ ਵਾਲੇ ਨੇ ਮ- ਕਰਿਆ ਸੀਗਾ ਜੀ ਫੋਨ, ਉਹਨਾਂ ਨੂੰ ਮਿਲਿਆ ਤਾਂ ਬਹੁਤ ਤੇ ਉਹਨੇ ਤੱਕ ਦੇਖ ਕੇ ਆਏ ਜੀ।
ਹੂੰ, ਕੋਟ ਗੁਰੂ ਦੱਸਦੇ, ਕੋਟ
ਹਾਂ, ਉਧਰੋਂ ਆ ਬਾਈ ਐਨ ਡੀ ਆਰ ਐਫ ਵਾਲੇ ਦੇਖਦੇ
ਇਹ
ਗੁਰੂ ਮਿਲਿਆ ਕਹਿੰਦੇ,
ਹੈਂ।
ਨਹਾਉਂਦੇ ਕਿੱਥੇ ਸੀਗੇ, ਕਿੱਥੇ ਜੀ ਦੱਸੋ?
ਆ ਆਪਣੇ ਜਨਤਾ ਨਗਰ ਜੀ।
ਜਨਤਾ ਨਗਰ
ਜਨਤਾ ਨਗਰ ਝਾਲ
ਹਾਂ, ਜਨਤਾ, ਹਾਂ, ਉੜੀਆ ਕਲੋਨੀ ਕੋਲ ਜੀ।
ਜਿਹੜਾ ਉੜੀਆ ਬਸਤੀ ਦੇ ਕੋਲੇ, ਉੜੀਆ ਬਸਤੀ
ਨਹਿਰ,
ਹਾਂਜੀ
ਜਿਹੜਾ
ਰੇਲਵੇ ਲਾਈਨ ਤੇ।
ਹਾਂਜੀ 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 ਹਾਂਜੀ।
ਉਹ ਪੁਲ ਜਿਹਾ, ਛੋਟਾ ਜਿਹਾ ਪੁਲ ਜਿਹਾ ਨਿਕਲਦਾ ਜਿਹੜਾ। ਠੀਕ ਹੈ, ਠੀਕ ਹੈ। ਕੋਟ ਗੁਰੂ ਮਿਲਿਆ, ਮੈਸੇਜ ਵੀ ਆਇਆ ਸੁਖਦੀਪ ਸਿੱਧੂ ਜੀ ਦਾ ਕਮੈਂਟ ਆਇਆ
ਉਹਦਾ ਦੀ ਉਹਦਾ ਨੰਬਰ ਹੈਗਾ ਜੀ ਸੰਦੀਪ ਦਾ, ਸਹਾਰਾ ਵਾਲੇ ਦਾ?
ਹੈਗਾ। ਦੇ ਦੇ ਨੰਬਰ ਦੇ ਦੇ ਯਾਰ, ਫੋਟੋ ਮੰਗਾਈ ਵੀ ਹੈ, ਮੰਗਾਈ ਵੀ ਹੈ ਫੋਟੋ।
ਉਹਦਾ ਫੋਟੋ ਮੰਗਾਈ ਵੀਰੇ ਮਾੜੀ ਜੀ, ਉਹ ਬਾਈਆਂ ਨੂੰ ਦੇਣੀ ਐਨ ਡੀ ਆਰ ਐਫ ਵਾਲਿਆਂ ਨੂੰ। ਹਾਂ,
यह कौन सी जगह है बताना। ਮਹਿੰਦਰ ਭਰਦਵਾਜ ਜੀ, ਇਹ ਬਠਿੰਡਾ ਦੀ ਸਰਹੰਦ ਨਹਿਰ ਹੈ। ਇਹ ਹੈਗਾ ਅਸੀਂ ਖੜੇ ਹਾਂ ਜਿੱਥੇ ਇਹ ਬਰਸਾ ਨਗਰ ਹੈ ਤੇ ਜਿੱਥੇ ਬੱਚਾ ਨਹਾ ਰਿਹਾ ਸੀ, ਉੜੀਆ ਕਲੋਨੀ ਜਿਹੜੀ ਹੈਗੀ ਆ, ਉੜੀਆ ਕਲੋਨੀ ਜਨਤਾ ਨਗਰ, ਉਸ ਜਗ੍ਹਾ ਤੇ ਨਹਾ ਰਿਹਾ ਸੀ, ਜਿੱਥੇ ਕਿ ਉਹ ਡੁੱਬ ਗਿਆ, ਡੁੱਬ ਕੇ ਕੱਲ੍ਹ ਦਾ ਲਾਪਤਾ ਹੋਇਆ ਤੇ ਅੱਜ ਉਹਦੀ ਡੈੱਡ ਬੋਡੀ ਪਿੰਡ ਕੋਟ ਗੁਰੂ ਮਿਲੀ ਹੈ। ਸਹਾਰਾ ਜਨ ਸੇਵਾ ਨੇ ਡੈੱਡ ਬੋਡੀ ਲੱਭੀ ਹੈ ਤੇ ਉਹਦੀ ਵੇਟ ਕਰ ਰਹੇ ਆ।
ਇਹਦਾ ਇਧਰੋਂ ਆਇਆ ਝਾਂਬੇ ਕੰਨੋਂ, ਆਨੰਦਗੜ੍ਹ, ਆਨੰਦ ਨੰਦਗੜ੍ਹ ਕੰਨੋਂ ਸੇ ਆਇਆ ਕਿਤੇ।
ਕੋਟ ਗੁਰੂ ਕਹਿੰਦੇ ਆ।
ਕੋਟ ਗੁਰੂ
ਹਾਂ, ਥੱਲੇ ਆ ਦੱਸਿਆ ਕਿਸੇ ਨੇ, ਮੌਸਿਆ ਸੰਦੀਪ, ਸੰਦੀਪ ਦਾ ਆਇਆ ਨਾ ਮੈਂ
ਇੰਨੀ ਦੂਰ ਵਗ ਗਿਆ
ਸੂਏ ਚ ਕੋਠੇ ਗੁਰੂ ਕੋ ਤੋਂ ਕਹਿ ਰਿਹਾ।
ਕੋਟ ਗੁਰੂ ਆ ਇਹਦੇ ਕਮੈਂਟ ਆਇਆ ਬਾਈ ਦਾ ਕਿਸੇ ਦਾ, ਮਨਦੀਪ ਦਾ।
ਕਿਹੜੇ ਜੋ
ਕੋਟ ਗੁਰੂ? ਠੀਕ ਆ।
ਕੋਟ ਗੁਰੂ, ਕੋਠਾ ਗੁਰੂ, ਕੋਠਾ ਗੁਰੂ
ਕੋਠਾ ਗੁਰੂ ਕੋ ਤੋਂ। ਹਾਂ,
ਕੋਠਾ ਗੁਰੂ ਤੋਂ
ਅੱਛਾ, ਕੋਠਾ ਗੁਰੂ ਕੇ ਤੋਂ।
ਉਧਰ ਹੈ, ਕੋਠਾ ਗੁਰੂ ਇੱਧਰ, ਕੋਟ ਗੁਰੂ ਇੱਧਰ ਹੈ,
ਸੂਏ ਚੋਂ ਇੱਧਰ ਕੋਟ ਗੁਰੂ ਹੈ,
ਹੈਲੋ,
ਕੋਟ ਗੁਰੂ ਹੈ, ਉਹ ਗਲਤ ਹੋ ਗਿਆ,
ਕੋਟ ਗੁਰੂ ਹੈ ਇੱਧਰ।
ਹੈਲੋ।
ਕੋਟ ਗੁਰੂ ਹੈ, ਕੋਟ। ਹਾਂ, ਨੀਚੇ ਮੈਸੇਜ ਵੀ ਆਇਆ ਸੁਖਦੀਪ ਸਿੱਧੂ ਬਾਈ, ਧੰਨਵਾਦ। ਕੋਟ ਗੁਰੂ ਵੀ ਮਿਲਿਆ। ਮਨਦੀਪ ਭਰਦਵਾਜ ਜੀ,
ਹਾਂ
ਜਿਹੜਾ ਮਿਲਿਆ।
ਹਾਂ, ਘਰੇ ਆ।
वो इकलौता बच्चा था अपने
ਆ ਗਿਆ ਦੱਸਦਾ
माँ बाप का।
ਆ, ਮੰਗਾਈ ਜਾਂਦੇ ਜੀ।
Welcome ਜੀ, welcome.
ਐਨਡੀਆਰਐਫ ਟੀਮ ਜਿਹੜੀ ਹੈਗੀ ਆ, ਉਹ ਵੇਟ ਕਰ ਰਹੀ ਹੈ ਕਿ ਵੈਰੀਫਾਈ ਹੋ ਜੇ ਤਾਂ ਅਸੀਂ ਆਫਿਸ ਅਫੀਸ਼ੀਅਲ ਰਿਪੋਰਟ ਕਰ ਦਈਏ ਆਫਿਸ ਦੇ ਵਿੱਚ ਆਪਦੇ ਅਫਸਰਾਂ ਨੂੰ, ਤੋ ਸਾਡਾ ਵੀ ਇਹਨਾਂ ਦਾ ਵੀ ਕੰਮ ਖਤਮ ਹੋ ਜਾਊਗਾ। ਤਾਂ ਪਿੰਡ ਕੋਟ ਗੁਰੂ ਤੋਂ ਚੱਲਿਆ ਹੋਇਆ ਸੰਦੀਪ ਸਿੰਘ ਗਿੱਲ ਤੇ ਉਹਨਾਂ ਦੀ ਟੀਮ, ਸਹਾਰਾ ਅ, ਜਨ ਸੇਵਾ ਦੀ ਟੀਮ ਜਿਹੜੀ
ਗਿੱਲ ਸਾਹਿਬ, ਬੱਚੇ ਦੀ ਫੋਟੋ ਪਾ ਦਿਓ। ਉਹਨਾਂ ਐਨਡੀਆਰਐਫ ਖੜੀ ਹੈ, ਉਹ ਕਹਿੰਦੇ ਕਲੋਜ਼ ਕਰਨਾ ਅਸੀਂ, ਜੇ ਮਿਲ ਗਿਆ ਤਾਂ ਬੱਚਾ। ਨਹੀਂ ਨਹੀਂ, ਪ੍ਰੋਫਾਈਲ ਫੋਟੋ ਤਾਂ ਆ ਗਈ ਸੀ, ਜਿਹੜਾ ਬੱਚਾ ਹੁਣ ਮਿਲਿਆ।
ਡੈਡ ਬੋਡੀ ਕਹਿੰਦੇ ਆ।
ਡੈਡ ਬੋਡੀ ਉਹ ਨਾ ਇਹ ਖੜੇ ਆ ਐਨਡੀਆਰਐਫ ਨਾਲ ਪਰਿਵਾਰ ਖੜਾ, ਕਹਿੰਦੇ ਅਸੀਂ ਕਲੋਜ਼ ਕਰ ਦਈਏ ਨਾ।
ਪਰਿਵਾਰ ਨਹੀਂ, ਪੜੋਸੀ ਖੜੇ। ਆ ਗਏ, ਪਹੁੰਚ ਗਏ।
ਗਿੱਲ ਸਾਹਮਣੇ ਆ ਗਏ।
ਆ ਗਏ, ਸਾਹਮਣੇ ਆ ਗਏ ਜੀ।
ਇੱਥੇ ਲੈ ਕੇ ਆਊਗਾ ਉਹ।
ਇੱਥੇ ਆਊ।
ਹਾਂ।
ਹਾਂ, ਸਾਹਮਣੇ ਆ ਗਏ, ਉਹ ਸਾਹਮਣੇ ਆ ਗਏ, ਉਹ
ਇਧਰੋਂ ਹੀ ਆ ਰਿਹਾ, ਲੈ ਕੇ ਆ ਰਿਹਾ।
ਪਹੁੰਚਣੇ ਵਾਲੇ ਆ ਡੈਡ ਬੋਡੀ। ਹਾਂਜੀ।
ਗਿੱਲ ਦੀ ਬਾਈਟ ਅਸੀਂ ਕਰ ਲਾਂਗੇ।
ਹਾਂ ਹਾਂ ਕੋਟ ਗੁਰੂ ਪਿੰਡ।
N R N D R F ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਮੌਜੂਦ ਹੈ।
ਬਾਈਟ ਦਾ ਸਹਾਰਾ ਆ ਰਿਹਾ।
ਅੱਛਾ, ਬੋਲੋ ਬੋਲੋ। ਹਾਂਜੀ, ਕਿੱਥੋਂ- ਕਿੱਥੋਂ?
ਇਸ ਟਾਈਮ ਦੇ ਉੱਤੇ ਆਪਾਂ ਬਠਿੰਡਾ ਸਰਹੰਦ ਨਹਿਰ ਤੇ ਖੜੇ ਆਂ ਤੇ ਇੱਥੇ ਕੱਲ੍ਹ ਇੱਕ ਬੱਚੇ ਦੇ ਡੁੱਬਣ ਦੀ ਹੈ ਜਿਹੜੀ ਸੰਭਾਵਨਾ, ਉਹ ਨੌ ਕੁ ਸਾਲ ਦਾ ਬੱਚਾ ਸੀ ਜਿਹੜਾ ਜਨਤਾ ਨਗਰ ਵਾਲੇ ਪੁਲ ਦੇ ਉੱਤੇ
ਨਹੀਂ, ਨਹੀਂ, ਮਿਲਿਆ ਕਿੱਥੋਂ ਇਹ ਬੱਚਾ dead body?
ਸੂਚਨਾ।
ਬੱਚੇ ਇਕੱਠੇ ਹੋ ਕੇ ਨਹਾ ਰਹੇ ਸੀ, ਪਰ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਨੌ ਕੁ ਸਾਲ ਦਾ ਬੱਚਾ ਉੱਤੇ ਡੁੱਬਣ ਦਾ ਜਿਹੜਾ ਸਮਾਚਾਰ ਪ੍ਰਾਪਤ ਹੋਇਆ। ਘਰਦਿਆਂ ਨੂੰ ਪਤਾ ਨਾ ਹੋਣ ਕਰਕੇ ਉਹ ਅ, ਉਹਨਾਂ ਨੇ ਕੋਈ ਗੌਰ ਨਹੀਂ ਕੀਤੀ। ਉਹਨਾਂ ਨੂੰ ਜਦੋਂ ਬਾਅਦ ਦੇ ਵਿੱਚ ਸ਼ਾਮੀ ਪਤਾ ਲੱਗਾ ਤਾਂ ਉਹਨਾਂ ਨੇ ਨਹਿਰ ਦੇ ਵਿੱਚ ਭਾਲਣਾ ਸ਼ੁਰੂ ਕਰ ਦਿੱਤਾ।
ਸਰਾ ਸਾਹਿਬ- ਸਰਾ ਸਾਹਿਬ ਇੱਥੇ- ਇੱ- ਇੱਥੇ ਕ- ਕਈ ਵਾਰ ਘਟਨਾਵਾਂ ਹੋਈਆਂ ਜੀ, ਬੱਚੇ ਡਿੱਗ ਜਾਂਦੇ ਆ ਛੋਟੇ, ਤੇ ਇਸ ਟਾਈਮ ਪਾਣੀ ਵੀ ਬਹੁਤ ਜ਼ਿਆਦਾ, ਲੈਵਲ ਪਾਣੀ ਦਾ ਜ਼ਿਆਦਾ। ਕੀ ਕਹਿਣਾ ਚਾਹੋਗੇ?
ਇੱਥੇ ਜੋ ਪਾਣੀ ਜ਼ਿਆਦਾ ਹੋਣ ਕਰਕੇ ਇੱਥੇ ਪਾਣੀ ਇੰਨਾ ਜ਼ਿਆਦਾ ਕਿ ਇੱਥੇ ਕੋਈ ਸੰਭਾਵਨਾ ਨਹੀਂ ਹੈ।
ਹੂੰ, ਹਾਂਜੀ ਹਾਂਜੀ ਬੋਲੋ।
ਜਿਹੜਾ ਬੱਚਾ ਉਹ ਵੀ ਉਹ- ਉਹਦੀ ਉਮਰ ਵੀ ਲਗਭਗ ਨੌ ਸਾਲ ਦੀ ਹੈ। Weight ਜਿਹੜਾ ਨੌ ਸਾਲ ਦੇ ਬੱਚੇ ਦਾ ਉਹਦਾ weight ਹੈ ਜਿਹੜਾ ਮੇਰਾ ਖਿਆਲ ਹੈ ਬਹੁਤ ਘੱਟ ਹੋਊਗਾ, ਵੀਹ ਪੱਚੀ ਤੀਹ ਤੋਂ ਪੈਂਤੀ ਕਿਲੋ ਵਜਨ ਇੰਨਾ ਹੋ ਸਕਦਾ। ਲੇਕਿਨ ਉਹ ਜਿਹੜਾ ਬੱਚਾ ਡੁੱਬਣ ਤੋਂ ਬਾਅਦ ਜਿਹੜੀ ਉਹਦੀ ਭਾਲ ਜਾਰੀ ਕੀਤੀ ਰਹੀ ਹੈ, ਅੱਜ ਭਾਲ ਉਹਦੀ ਲਗਭਗ ਛੇ ਤੋਂ ਸੱਤ ਕਿਲੋਮੀਟਰ ਤੱਕ ਕੀਤੀ ਜਾ ਰਹੀ ਹੈ। ਇੱਕ ਦੱਸਿਆ ਵੀ ਜਾ ਰਿਹਾ ਵੀ ਕੋਟਗੁਰੂ ਦੇ ਕੋਲ ਕੋਈ ਅ, ਬੱਚੇ ਦੀ ਕੋਈ ਬਣੀ ਮਿਲੀ ਹੈ ਡੈੱਡ ਬੋਡੀ। ਇਸ ਕਹਿਣਾ ਨਹੀਂ ਸਕਦਾ ਵੀ ਉਹੀ ਬੱਚਾ ਜਾਂ ਕੋਈ ਹੋਰ ਹੈ। ਤੇ ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਉਹ ਮੌਜੂਦ ਹੈ ਇੱਥੇ।
ਠੀਕ ਠੀਕ ਹੈ ਜੀ।
ਉਹ ਵੀ ਤੁਹਾਨੂੰ ਦਿਖਾਉਂਦਾ ਤਸਵੀਰਾਂ।
ਅ, ਬਾਕੀ ਆ ਕੇ ਹੁਣ ਵੈਰੀਫਾਈ ਕਰ ਲਿਆ। ਬਾਕੀ ਸੰਦੀਪ ਦਾ ਮੈਸੇਜ ਆ ਗਿਆ ਸੀ, ਬੱਚਾ ਜਿਹੜਾ ਕਿਸ਼ਨ ਕੁਮਾਰ ਨਾਮ ਦਾ ਬੱਚਾ ਹੈ, ਜਨਤਾ ਨਗਰ ਦਾ ਬੱਚਾ, ਉਹਨਾਂ ਨੇ ਵੈਰੀਫਾਈ ਕਰ ਲਿਆ ਕਿ ਬੱਚਾ ਉਹੀ ਹੈ, ਪਰ ਐਨਡੀਆਰਐਫ ਦੀ ਟੀਮ ਜਿਹੜੀ ਹੈਗੀ ਹੈ ਉਹ ਹਜੇ ਖੜੀ ਹੈ। ਆਫੀਸ਼ੀਅਲੀ ਇਹਨਾਂ ਨੇ ਰਿਪੋਰਟ ਕਰਨਾ ਹੁੰਦਾ ਕਿ ਜਿਹੜਾ ਇੱਥੇ ਅ, ਬੱਚਾ ਸੀਗਾ ਉਹ ਮਿਲ ਗਿਆ, ਡੈਡ ਬੋਡੀ ਮਿਲ ਗਈ ਹੈ। ਉਸ ਤੋਂ ਬਾਅਦ ਜਿਹੜਾ ਘਰਦਿਆਂ ਨੂੰ ਸੌਂਪੀ ਜਾਊ ਡੈਡ ਬੋਡੀ, ਹਸਪਤਾਲ ਲੈ ਕੇ ਜਾਈ ਜਾਊਗੀ।
ਤਾਂ ਇਹ ਬੱਚੇ ਦੇ ਪੜੋਸੀ ਆ ਜਿਹੜੇ ਨਾਲ ਲੱਭਣ ਦੇ ਵਿੱਚ ਹੈਲਪ ਕਰ ਰਹੇ ਸੀਗੇ, ਤੇ ਇਹਨਾਂ ਨੇ ਦੱਸਿਆ ਕਿ ਇਕਲੌਤਾ ਬੱਚਾ ਸੀਗਾ ਆਪਣੇ ਮਾਪਿਆਂ ਦਾ। ਤੇ ਦੇਖੋ ਬੱਚਾ ਜਿਹਦਾ ਇਕਲੌਤਾ ਬੱਚਾ ਚਲਾ ਜਾਵੇ ਤੇ ਕਿੰਨਾ ਦੁੱਖ ਹੁੰਦਾ ਉਹਨੂੰ।
ਕਰਦੇ ਆ ਤਾਂ ਫਿਰ ਕਾਫੀ ਵਾਰੀ ਕਈ ਵਾਰ
ਪੁੱਛੀ ਇੱਕ ਵਾਰੀ ਸੰਦੀਪ ਯਾਰ, ਇੱਥੇ ਪਹੁੰਚ ਗਿਆ?
ਉਹ ਐ ਨਾ ਕਹਿ ਰਹੇ ਹੋਏ ਮੈਂ ਉੱਥੇ ਆ ਰਿਹਾ।
ਨਹੀਂ ਨਹੀਂ, ਪੁੱਛ ਲੈ ਇੱਥੇ ਆਊਗਾ ਨਹਿਰ ਤੇ ਕਿ ਕਿੱਥੇ ਜਾਊਗਾ, ਹਸਪੀਟਲ ਨਾ ਜਾਵੇ ਸਿੱਧਾ। ਪੁੱਛ, ਫਿਰ ਆਪਾਂ ਕਰਦੇ ਹਾਂ ਗੱਲ। ਅੱਛਾ, ਵੇਟਿੰਗ 'ਚ ਨਾਲ ਕੌਣ ਉਹਦੇ? ਉਹ ਮਨੀਸ਼ ਹੋਰ ਇੱਧਰ ਚਲੇ ਗਏ,
ਮਨੀਸ਼ ਹੋਰੇ ਗਏ।
ਅੱਗੇ ਗਏ ਕਿ ਵਾਪਸ ਚਲੇ ਗਏ?
ਨਾ ਵਾਪਸ। ਮੈਂ ਕਿਹਾ ਨਹਿਰ ਤੇ ਆਉਂਗੇ, ਸਿਵਲ ਜਾਓਗੇ? ਉੱਥੇ ਹੀ ਖੜੇ ਆ, ਨਹਿਰ ਤੇ ਹੀ ਖੜੇ ਆ। ਅੱਛਾ, ਬੀੜ ਤਲਾ ਡੱਪੇ। ਆ ਜਾਓ, ਆ ਜਾਓ।
ਬਹਿਮਣਾ ਦੇ ਪੁਲ ਤੇ। ਅੱਛਾ, ਆ ਟੱਪ
ਬੀੜ ਤਲਾ ਟੱਪ ਗਏ ਸੀ,
ਬੀੜ ਤਲਾ ਡੱਪ ਆਈ ਜਾਂਦੇ
ਕੇ ਇੱਧਰ ਆ ਗਏ।
ਇੱਧਰ ਆ
ਆਈ ਹਾਂ।
ਚਲੋ ਜੀ, ਬਸ ਆ ਬੀੜ ਤਲਾਬ ਕ੍ਰਾਸ ਕਰ ਗਏ। ਹਾਂਜੀ, ਕਾਫੀ ਦੂਰ ਦੂਰ ਪਹੁੰਚ ਗਏ ਨਾ ਯਾਰ,
ਬਸ ਆ ਚਾਰ ਕੁ ਕਿਲੋਮੀਟਰ।
ਹੂੰ ਪਾਣੀ ਵੀ ਫਲੋ ਜ਼ਿਆਦਾ ਨਾ, ਬਾਰਿਸ਼ਾਂ ਪੈ ਰਹੀਆਂ ਕੱਲ੍ਹ ਦਾ ਤਿੰਨ ਵਜੇ ਦਾ।
ਘੁੱਦੇ ਟੱਪ ਗਏ। ਕੱਲ੍ਹ ਦਾ ਨਾ, ਕੱਲ੍ਹ ਦਾ ਗਿਆ ਇਸ ਕਰਕੇ ਵਿੱਚ ਰਸਤੇ ਰਸਤੇ ਕੋਈ ਹੈ ਨਹੀਂ ਕੋਈ ਜਾਲੀ ਵਗੈਰਾ ਵੀ ਇੱਥੇ ਰੁਕ ਜੇ।
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇੱਥੇ ਪੰਜ ਪਾਣੀ ਵਾਲੇ ਜਿਹੜੇ ਉਹ ਕਵਰੇਜ ਕਰ ਰਹੇ ਆ, ਲੇਕਿਨ ਉਹਨਾਂ ਨੂੰ ਧੁੱਪ ਛਾਂ ਤਾਂ ਹੀ ਕੋਈ ਮਤਲਬ ਨੰਗੇ ਤੋਂ ਕਰਦੇ ਆ।
ਤਾਂ ਤੇ ਸਾਰਾ ਏਜੰਸੀ ਦਾ ਬੀੜ ਤਲਾਬ ਕ੍ਰਾਸ ਕਰ ਗਏ ਨੇ ਜਿਹੜੇ ਸੰਦੀਪ ਸਿੰਘ ਗਿੱਲ ਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਜਿੱਥੇ ਬੱਚਾ ਮਿਲਿਆ ਤੇ ਲੈ ਕੇ ਕੁਛ ਦੇਰ 'ਚ ਪਹੁੰਚ ਰਿਹਾ।
Live ਚੱਲੀ।
ਦੇਖੋ, ਜਿਹੜੇ ਬਠਿੰਡੇ ਦੀਆਂ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ। ਕੋਈ ਵੀ ਘਟਨਾ ਹੋ ਜਾਂਦੀ ਹੈ ਤਾਂ ਘਰਦਿਆਂ ਨੂੰ ਬਾਅਦ 'ਚ ਪਤਾ ਲੱਗਦਾ, ਪਹਿਲਾਂ ਜੇ ਜ਼ਖਮੀ ਹੋ ਜਾਂਦਾ, ਫੱਟੜ ਹੋ ਜਾਂਦਾ, ਤਾਂ ਪਹਿਲਾਂ ਜਿਹੜੀ ਸੰਸਥਾਵਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਫੇਰ ਪਤਾ ਲੱਗਦਾ, ਪਹਿਲਾਂ ਹਸਪਤਾਲ ਪਹੁੰਚਿਆ ਹੁੰਦਾ। ਸੋ ਛੇਤੀ ਐਕਟਿਵ ਹੈਗੀਆਂ ਬਹੁਤ ਅ, ਸਮਾਜ ਸੇਵੀ ਸੰਸਥਾਵਾਂ ਬਠਿੰ- ਬਠਿੰਡੇ ਦੀਆਂ, ਜਿਵੇਂ ਨੌਜਵਾਨ ਵੈਲਫੇਅਰ ਹੋ ਗਈ, ਸਹਾਰਾ ਵੈਲਫੇਅਰ ਸੁਸਾਇਟੀ, ਆਸਰਾ ਵੈਲਫੇਅਰ, ਬਹੁਤ ਸਾਰੀਆਂ ਸੰਸਥਾਵਾਂ ਨੇ, ਸ਼ਹੀਦ ਜਰਨੈਲ ਸਿੰਘ ਸੁਸਾਇਟੀ ਤੇ ਵੱਖ-ਵੱਖ ਮਤਲਬ ਕਿ
ਜਥੇਬੰਦੀਆਂ
ਜਗ੍ਹਾ ਤੇ ਬਠਿੰਡੇ ਦੇ ਤੈਨਾਤ ਵੀ ਹੁੰਦੀਆਂ ਇਹਨਾਂ ਉਹਨਾਂ ਦੀਆਂ ਉਹਨਾਂ ਦੀਆਂ ਵੈਨਸ ਹਾਈ ਹਾਈਵੇ ਤੇ ਜਾਂ ਹੋਰ ਸਪੌਟਸ ਤੇ ਇੱਥੇ ਵੀ ਖੜੀ ਹੁੰਦੀ ਹੈ।
ਕਾਹਦੀ ਪਰਨੇ ਨਾਲ ਲੱਗਦੀ ਹੈ, ਇਹ ਜ਼ਰੂਰੀ ਹੈ ਕਿ ਪਾਣੀ ਪੀ ਕੇ
ਅ, ਘਟਨਾ ਹੁੰਦੀ ਹੈ ਤਾਂ ਕਿ ਜਲਦੀ ਪਹੁੰਚਿਆ ਜਾ ਸਕੇ। ਉਹ ਮੁੜ ਕੇ ਭੀੜ ਭਾੜ ਚੋਂ ਨਿਕਲਣਾ ਔਖਾ ਹੋ ਜਾਂਦਾ ਗਾ।
ਆਪਾਂ ਤੈਨੂੰ ਪਤਾ ਮੈਂ
ਸੋ ਸਮਾਜ ਸੇਵੀ ਸੰਸਥਾਵਾਂ ਦਾ ਬਹੁਤ ਯੋਗਦਾਨ ਹੈ ਬਠਿੰਡੇ ਦੇ ਵਿੱਚ, ਗੜ੍ਹ ਮੰਨਿਆ ਜਾਂਦਾ ਬਠਿੰਡਾ ਇੱਕ ਵੱਡਾ ਗੜ੍ਹ ਹੈ ਸਮਾਜ ਸੇਵੀ ਸੰਸਥਾਵਾਂ ਦਾ। ਉਹ ਦੇਖੋ ਐਨਡੀਆਰਐਫ ਦੀ ਟੀਮਾਂ ਵੀ ਲੱਗੀਆਂ ਸੀਗੀਆਂ ਤੇ ਨਾਲ ਹੀ ਜਿਹੜਾ ਪੁਲਿਸ ਵੀ ਸੀਗੀ ਤੇ ਨਾਲ ਸਹਾਰਾ ਦੀ ਟੀਮ ਨੇ ਜਾ ਕੇ ਉੱਥੇ ਪਹੁੰਚ ਕੇ ਜੋ ਡੈੱਡ ਬੋਡੀ ਲੈ ਕੇ ਆਏ ਆ ਸੰਦੀਪ ਸਿੰਘ ਗਿੱਲ। ਤੋਂ ਅੱਜ ਸੂਚਨਾ ਮਿਲੀ ਸੀਗੀ ਇਹਨਾਂ ਨੂੰ ਕਿ ਬੱਚਾ ਜਿਹੜਾ ਲਾਪਤਾ ਹੋ ਗਿਆ। ਸੋ ਉਦੋਂ ਜਿਹੜੀ ਭਾਲ ਜਾਰੀ ਕੀਤੀ। ਘਰ ਦੇ ਪਰਿਵਾਰ ਵਾਲੇ ਕਿੱਥੇ ਚਲੇ ਗਏ? ਪਰਿਵਾਰ ਨਾਲ ਉਹਦੇ ਸੰਦੀਪ ਦੇ?
ਪਰਿਵਾਰ ਨੂੰ, ਮਦਰ ਨੂੰ ਤਾਂ ਕਹਿੰਦੇ ਹਲੇ ਦੱਸਿਆ ਨਹੀਂ ਉਹਦੀ,
ਸ਼ਾਟ ਮਾਰਨਾ ਗੰਦਾ ਮਾਰ ਦਿੰਦਾ।
ਅਜੇ ਦੱਸਿਆ ਨੀਗਾ।
ਇਹਦਾ ਗਵਾਂਢੀ ਹੈ, ਮਦਰ ਨੂੰ ਵਾਲੇ ਦੱਸਿਆ ਨਹੀਂ।
ਓ ਹੋ ਹੋ, ਅੱਛਾ ਅੱਛਾ, ਪੜੋਸੀਆਂ ਨੂੰ ਪਤਾ। ਘਰੇ ਦੱਸਿਆ ਨਹੀਂ ਵੀਰੇ ਜੇ?
ਉਹ ਵੀਰੇ ਦੀ ਗੱਲ ਹੋਈ ਹੈ ਸੰਦੀਪ ਨਾਲ, ਉਹ ਕਹਿੰਦਾ ਉਰੇ ਆਊ ਬਾਈ।
ਨਹੀਂ ਨਹੀਂ ਨਹੀਂ, ਘਰੇ ਦੱਸਿਆ ਨਹੀਂ ਅਜੇ ਘਰੇ?
ਘਰੇ ਨਹੀਂ ਦੱਸਿਆ ਜੀ, ਉਹਦੀ ਮੰਮੀ ਨੇ ਨਹੀਂ ਦੱਸਿਆ ਜੀ।
ਅੱਛਾ, ਬੜਾ ਬਹੁਤ ਔਖਾ ਹੋ ਗਿਆ।
ਉਹਦੀ ਮੰਮੀ ਨੇ ਤਾਂ ਐਂ ਵੀ ਨਹੀਂ ਦੱਸਿਆ ਸੀ ਵੀ ਨਹਿਰ 'ਚ ਡੁੱਬ ਗਿਆ ਸੀ ਐਂ।
ਅੱਛਾ, ਦੇਖੋ ਘਰਦਿਆਂ ਨੂੰ ਅਚਾਨਕ ਪਤਾ ਲੱਗੂਗਾ ਤਾਂ ਬੜਾ ਧੱਕਾ ਲੱਗੂਗਾ ਕਿ ਬੱਚਾ ਸਾਡਾ ਜਿਹੜਾ ਹੈਗਾ ਦੁਨੀਆ ਤੋਂ ਚਲਾ ਗਿਆ।
ਨਾ ਬੈਠ ਕਰ ਤੂੰ ਕਰ ਲੈ ਫਿਰ ਸੈਂਡ ਕਰ। ਮੈਂ Live ਕੀਤਾ, Live ਤੋਂ ਚੱਕੀ
ਆ ਗਈ ਸਹਾਰਾ ਦੀ।
ਐਂਬੂਲੈਂਸ ਆਉਂਦੀ ਹੈ ਹਨਾ।
ਹੂੰ,
ਜੀ ਮੜੇ ਦੇਖ ਕੇ ਮੈਂ ਮੈਂ ਤਾਂ
ਆਹ ਲਾਈਟ ਬੰਦ ਕਰ।
ਧਿਆਨ ਦੀ ਮਾੜਾ ਜਿਹਾ।
ਤਾਂ ਸਹਾਰਾ ਜਨ ਸੇਵਾ ਦੀ ਜਿਹੜੀ ਹੈਗੀ ਆ ਵੈਨ, ਉਹ ਪਹੁੰਚ ਗਈ ਆ ਬੱਚੇ ਦੀ ਡੈੱਡ ਬੋਡੀ ਲੈ ਕੇ। ਆ ਗੁਆਂਢੀ ਪਛਾਣ ਲੈਣਗੇ ਤੁਸੀਂ।
ਫੋਟੋ ਪਤਾ ਲੱਗਦਾ। ਤਾਂ ਡੈੱਡ ਬੋਡੀ ਹੈਗੀ ਆ ਜਿਹੜੀ ਅਸੀਂ ਗਾਈਡਲਾਈਨਸ ਕਰਕੇ ਨਹੀਂ ਦਿਖਾ ਸਕਦੇ। ਸੋ ਬੱਚੇ ਦੀ ਪਛਾਣ ਹੋ ਗਈ ਹੈ, ਜਿਹੜੇ ਪੜੋ- ਪੜੋਸੀ ਹੈਗੇ ਆ ਉਹ ਦੱਸਦੇ ਆ ਕਿ ਬੱਚਾ ਜਿਹੜਾ ਉਹੀ ਆ, ਇਹੀ ਆ ਕਿਸ਼ਨ ਆ ਜੀ। ਇੱਥੇ ਆ ਆ ਲਓ ਤੁਸੀਂ, ਇੱਥੇ ਛੱਡ ਕੇ ਖੜ ਜਾਓ, ਆ ਫੜ ਕੇ ਖੜ ਜਾਓ।
ਇੱਕ ਮਿੰਟ, ਇੱਕ ਮਿੰਟ।
ਚਲੋ ਹਾਂਜੀ ਅ, ਬਾਈ, ਜਿਹੜਾ ਬੱਚਾ ਮਿਲਿਆ ਹੈਗਾ ਕਿੱਥੋਂ ਦਾ ਸੀਗਾ ਕੀ?
ਸਰ, ਸੁਬਾਹ ਸਾਨੂੰ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਇਨਫੋਰਮੇਸ਼ਨ ਆਈ ਸੀ ਕਿ ਇਹਦੇ ਪਰਿਵਾਰਕ ਮੈਂਬਰਾਂ ਦਾ ਫੋਨ ਆਇਆ ਸੀ ਕਿ ਕੀ ਕਹਿੰਦੇ ਕੱਲ੍ਹ ਸਾਡਾ ਬੱਚਾ ਨਹਾਉਣ ਗਿਆ ਸੀਗਾ ਰਾਜੀਵ ਗਾਂਧੀ ਪ- ਨਹਿਰ ਦੇ ਵਿੱਚ ਤੇ ਉਹਦੇ ਵਿੱਚ ਕਿ ਪਾਣੀ ਤੇਜ਼ ਵਹਾਅ ਦੇ ਵਿੱਚ ਰੁੜ ਗਿਆ। ਜਦ ਸਹਾਰਾ ਟੀਮ ਨੂੰ ਸੁਬਾਹ ਪਤਾ ਲੱਗਿਆ ਤਾਂ ਸਹਾਰਾ ਜਨ ਸੇਵਾ ਦੀਆਂ ਦੋ ਐਂਬੂਲੈਂਸ ਟੀਮਾਂ ਸੁਬਾਹ ਦੀਆਂ ਲੱਗੀਆਂ ਹੋਈਆਂ ਸੀਗੀਆਂ, ਜਿਹੜੀ ਕਿ ਇਹਦੇ ਬੱਚੇ ਦੀ ਡੈੱਡ ਬੋਡੀ ਨੂੰ ਰਿਕਵਰ ਪਿੰਡ ਪਿੰਡ ਕੋਟਗੁਰੂ ਤੋਂ ਰਿਕਵਰ ਸੂਏ ਦੇ ਵਿੱਚੋਂ ਕਰ ਲਿਆ ਗਿਆ ਤੇ ਪਰਿਵਾਰਕ ਮੈਂਬਰਾਂ ਨੂੰ ਦਿਖਾ ਦਿੱਤਾ ਗਿਆ ਤੇ ਕਹਿੰਦੇ ਉਹੀ ਬੱਚੇ ਡੈੱਡ ਬੋਡੀ ਆ। ਕਿਸ਼ਨ ਨਾਮ ਆ, ਨੌ ਕੁ ਸਾਲ ਦੀ ਉਮਰ ਹੈ ਸਰ।
ਇਹ ਕਿੰਨੇ ਕਿਲੋਮੀਟਰ ਦਾ ਚਲੀ ਗਈ ਚਲੀ ਗਈ ਸੀ ਲਾਸ਼ ਇੱਥੋਂ ਜੀ?
ਇਹ ਸਰ ਪੱਚੀ ਤੋਂ ਅਠਾਈ ਕਿਲੋਮੀਟਰ ਲਗਭਗ ਜੀ, ਅਠਾਈ ਕਿਲੋਮੀਟਰ ਜੀ।
ਠੀਕ।
ਹੁਣ ਇਹਦੀ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਲੈ ਕੇ ਆ ਰਹੇ ਹਾਂ ਜੀ।
ਪਛਾਣ ਲਿਆ? ਇੱਥੇ ਗੁਆਂਢੀ ਹੋਇਆ ਸੀ?
ਪਛਾਣ ਲਿਆ ਜੀ, ਕਿਸ਼ਨ ਨਾਮ ਆ, ਨੌ ਕੁ ਸਾਲ ਦੀ ਉਮਰ ਹੈ ਜੀ, ਜਨਤਾ ਨਗਰ ਗਲੀ ਨੰਬਰ ਦਸ ਦਾ ਰਹਿਣ ਵਾਲਾ ਸਰ।
ਕਿਸ ਕਿਸ ਹਾਲਾਤ 'ਚ ਸੀਗਾ ਵੀ ਅ, ਬੱਚਾ?
ਇਹ ਸਰ ਪਾਣੀ ਦੇ ਵਿੱਚ ਡੈੱਡ ਬੋਡੀ ਜਾ ਰਹੀ ਸੀ ਤੇਜ਼ ਵਹਾਅ 'ਤੇ ਤੇ ਅੱਗੇ ਰਿਕਵਰ ਕੀਤੀ ਹੈ ਜੀ ਸਹਾਰਾ ਟੀਮ ਨੇ ਜੀ।
ਤੇ ਸ- ਸੰਦੀਪ ਗਿੱਲ ਸੀ ਸ- ਸਹਾਰਾ ਜਨ ਸੇਵਾ ਦੇ, ਇਹਨਾਂ ਨੇ ਦੱਸਿਆ ਕਿ ਪੱਚੀ ਤੋਂ ਤੀਹ ਕਿਲੋਮੀਟਰ ਦੇ ਦੂਰੀ ਤੇ ਜਿਹੜੀ ਡੈੱਡ ਬੋਡੀ, ਕਿਉਂਕਿ ਕੱਲ੍ਹ ਦੀ ਕੱਲ੍ਹ ਦਾ ਲਾਪਤਾ ਹੈ ਬੱਚਾ, ਸੋ ਕੱਲ੍ਹ ਦਾ ਲਾਪਤਾ ਹੋਇਆ ਤੇ ਦੂਰ ਚਲੀ ਗਈ ਸੀ ਕਾਫੀ ਡੈੱਡ ਬੋਡੀ। ਤਾਂ ਬੱਚੇ ਦੇ ਪੜੋਸੀ ਨੇਗੇ, ਇਹਨਾਂ ਨੇ ਜਿਹੜਾ ਬੱਚਾ ਆ ਗਿਆ ਪਛਾਣ ਲਿਆ ਕਿ ਬੱਚਾ ਉਹੀ ਹੈ, ਕਿਸ਼ਨ ਕੁਮਾਰ ਨਾਮ ਦਾ ਬੱਚਾ ਹੈ, ਇਕਲੌਤਾ ਬੱਚਾ ਸੀ ਆਪਣੇ ਮਾਪਿਆਂ ਦਾ। ਤੇ ਕਹਿੰਦੇ ਮਾਂ ਹੀ ਅਗਲੀ, ਹਾਂ ਮਾਤਾ ਹੀ ਅਗਲੀ, ਪਿਓ ਹੈ ਨਹੀਂ ਉਹਦਾ?
ਹਾਂ, ਮਾਤਾ ਹੀ ਹੈ ਜੀ, ਇੱਕ ਭੈਣ ਹੈ ਇਹਦੀ। ਨਾ, ਪਿਓ ਹੈ ਨਹੀਂ।
ਬੱਚੇ ਦਾ ਜਿਹੜਾ ਪਿਤਾ ਹੈਗਾ ਉਹ ਹੈ ਨਹੀਂ, ਕਿਉਂਕਿ ਦੋਸਤੋ ਇਹ ਜਿਹੜਾ ਨਹਿਰ ਹੈਗੀ ਆ ਤੇ ਨਹਾਉਣ ਤੋਂ ਪਰਹੇਜ਼ ਬੱਚਿਆਂ ਨੂੰ ਦਾ ਧਿਆਨ ਰੱਖਿਆ ਕਰੋ। ਬੱਚੇ ਜਿਹੜੇ ਹੈਗੇ ਆ ਉਹ ਨਹਾਉਣ ਚਲੇ ਜਾਂਦੇ ਆ। ਸੋ ਜਿਹੜੀ ਐਨ ਡੀ ਆਰ ਐਫ ਦੀ ਟੀਮਾਂ ਹੈਗੀਆਂ ਉਹਨਾਂ ਨੇ ਵੈਰੀਫਾਈ ਕਰਕੇ ਇੱਥੋਂ ਬੱਚਾ ਉਹ ਚਲੇ ਗਿਆ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ।